ਆ ਮੰਮੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਹਾਂ, ਫੜੋ ਮੰਮੀ।
ਹੱਥ ਧੋਣਾ
ਆਈ ਜੀ ਨਹੀਂ ਲੱਗਦਾ ਸੀ ਮੈਂ ਇਹਦਾ ਕਰ ਸਵਾਦ ਵੀ ਲਾਉਣ ਦੀ। ਮਾੜੀ ਜਿਹੀ ਸਟਿੰਗ ਪਾ ਕੇ ਦਿੱਤੀ, ਬਾਕੀ ਮੈਂ ਪੀ ਲਈ। ਥੋੜੀ ਜਿਹੀ ਪਾ ਕੇ ਦਿੱਤੀ ਐਵੇਂ ਮਾੜੀ ਜਿਹੀ। ਕਿੱਦਾਂ
ਕੋਲੀਆਈ
ਕੌੜੀ ਆ? ਐਵੇਂ ਜਾਲੀ ਤੇ ਉਹ ਵੀ ਆ
ਕੋਲੀਓ
ਹੈ ਤੇ ਮਾੜੀ ਇਹਦੀ ਸਿਹਤ ਲਈ, ਪਰ ਰੋਣ ਡਈ ਹੁਣ। ਚੱਲ ਧੀ ਲਈ ਕੋਈ ਗੱਲ ਨਹੀਂ, ਇੱਕ ਘੁੱਟ ਦੀ ਕੋਈ ਗੱਲ ਨਹੀਂ।
ਓਕੇ ਤੇਰੀ
ਭੰਬੀਰੀ ਭੰਬੀਰੀ ਉਹਨੂੰ ਨਾ ਟੋਕਾ ਜਿਹਾ ਨੀ ਉੱਡਦਾ ਫਿਰਨ ਡਿਆ ਐਡਾ ਐਡਾ, ਉਹਨੂੰ ਕਹਿੰਦੀ ਆ ਵੀ ਆ ਮੱਛਰ। ਕੀ ਆ ਇਹ?
ਮੱਛਰ
ਆ ਮੱਛਰ ਨਹੀਂ ਪਤਾ, ਭੰਬੀਰੀ। ਪਤਾ ਨੀ ਭੰਬੀਰੀ ਕਹਿੰਦੇ ਕਿ ਇਹਨਾਂ ਨੂੰ ਜਹਾਜ਼ ਵੀ ਕਿਸੇ ਵੇਲੇ ਕਹਿੰਦੇ, ਜਹਾਜ਼ ਵੀ।
ਤੇਰੀ ਦਾਵਰੀ ਦਾਦੀ ਨਜੂ
ਹਾਂ, ਜਾਜੂ। ਹਾਂ, ਕਿੱਥੇ ਚੱਲੇ Hargun ਆਪਾਂ?
ਅਪ ਛੂਟੇ
ਸਾਂ ਸਲੂਨ ਤੇ ਚੱਲੇ ਆ। ਕੀ ਰਹਿ ਗਿਆ ਵਾ?
ਮੋਟਾ ਲੱਗਿਆ
ਉਹ ਬੋਤਲ ਰਹਿ ਗਿਆ ਵਾ। ਹਾਂ, ਕਹਿੰਦੀ ਉਹ ਵੇਖ ਮੇਰੀ ਬੋਤਲ ਰਹਿ ਗਿਆ ਵਾ। ਚੱਲ ਦਾਦੀ ਨੂੰ ਫਲੈਂਕ ਕਿਸ ਕਰਦਾ ਹੁਣ। ਕਹ ਦਾਦੀ ਬਾਏ।
ਤੁਝੇ ਬਾਏ।
ਚੰਗਾ ਕਹੋ ਓਕੇ ਬਾਏ।
ਵਿਚਾਰੀ ਸਵੇਰ ਦੀ ਅੱਕ ਗਈ।
ਸਹੀ ਗੱਲ। ਕਹ ਦਾਦੀ ਮੈਂ ਸੋਹਣਾ ਲੱਗਦਾ, ਮੈਂ ਬੈਲਟ ਲਾਈ ਆ।
ਮੈਂ ਬਾਤ ਲਾਇਆ।
ਹਾਂ, ਦਾਦੀ ਉਹ ਚਲ ਗਏ, ਦਾਦੀ ਉਹ ਦਾਦੀ ਚਲ ਗਏ ਉਹ।
ਮੱਛਲੀ ਮੱਛਲੀ ਮੱਛਲੀ
ਹੈਂ, ਕੀ ਆ? ਮੱਛਰ ਦੀ ਆ? ਹੈਂ, ਮੱਛਰ ਦੀ ਆ?
ਮੱਛਲੀ।
ਆ ਤੁਸੀਂ ਆ ਜਾਓ। ਕਿੱਥੇ ਮੰਮਾ? ਮੰਮਾ ਕਿੱਥੇ ਆ?
ਮੈਂ ਉਹ ਯਾਦੀ।
ਆ ਗਏ ਮੰਮਾ, ਆ ਦੇ ਆ। ਕਹ ਮੈਨੂੰ ਕੁੱਕ ਲੋ।
ਹਾਏ ਕਿਤੇ ਤੇ ਏਦਾਂ ਕਰੇ ਕਿਤੇ ਆਊਗਾ।
ਮੰਮਾ ਕਿੱਥੇ ਆ?
ਆਈ
ਮੰਮਾ ਆ ਗਏ।
ਤੇ ਬਾਜੂ।
ਹੂੰ ਵੀ ਅੰਦਰ ਵੇਖ।
ਆ ਚੀਜ਼ਾਂ ਤੇ ਲੱਭਦੀ ਆ ਤੇ ਬਸ। ਮੈਂ ਆ ਚੀਜ਼ਾਂ ਤੇ ਲੱਭਦੀ ਆ ਵੀ ਦਾਦਾ ਹੋਵੇ ਤੇ ਹੂਟੇ ਦਈ ਜਾਵੇ ਬਸ। ਹੈਂ, ਚੱਲ ਹੁਣ ਕੰਮ ਕਰਨ ਦੇ ਵੀ।
ਚੱਲ ਆ ਜਾ।
ਚੱਲ ਆ ਜਾ, ਕੋਈ ਗੱਲ ਨਹੀਂ, ਕੋਈ ਨਹੀਂ, ਚੱਲ
ਵੇ ਕੱਪੜੇ ਵੀ ਗੰਦੇ ਕਰ ਲਏ। ਚੱਲ।
ਚੱਲ ਬਾਏ ਕਰ ਦਿੰਦਾ ਦਾਦਾ ਨੂੰ।
ਮੈਨੂੰ ਨੀ ਸਤਿ ਸ਼੍ਰੀ ਅਕਾਲ ਬੁਲਾਉਣਾ।
ਹੈਂ, ਚਲ ਗਿਆ ਵਾ। ਚੱਲ ਮੰਮਾ ਨੂੰ ਕਹ ਚੁੱਪ ਕਰ ਜਾ, ਮੈਂ ਨੀ ਤੈਨੂੰ ਬੁਲਾਉਣਾ। ਚੱਲ ਜਾ ਮੰਮਾ, ਕਹ ਚੁੱਪ ਕਰ ਜਾ। ਮੂੰਹ ਤੇ ਉਂਗਲ ਰੱਖ ਨਾ ਏਦਾਂ, ਬੁੱਲਾਂ ਤੇ ਉਂਗਲ ਰੱਖ ਕੇ ਕਹਿ ਚੁੱਪ ਏਦਾਂ। ਉਹ ਪਕਾ ਜਾ। ਚੱਲ ਆ, ਚੱਲ ਗਈ ਮੰਮਾ ਕਹੂੰ। ਓਏ ਮੰਮਾ, ਮੰਮਾ, ਮੰਮਾ ਹੀ ਮੱਛਰ ਦੀ ਓਏ। ਕੀ ਕਰਦੀ ਮੰਮਾ? ਇਹ ਮੱਛਰ ਦੀ
ਮੱਛਲੀ
ਮੈਨੂੰ ਬੁਲਾ ਲਾ।
ਮੱਛਲੀ
ਕਹਿੰਦੀ, ਮੱਛਰ ਦੀ ਆ। ਕਹਿੰਦੀ ਮੈਨੂੰ ਨਾ ਬੁਲਾਈ। ਚੰਗਾ ਫਿਰ ਰਹਿਣ ਦੇ ਇਹਨੂੰ, ਇਹਨੂੰ ਰਹਿਣ ਦੇ ਬਾਹਰ ਹੀ।
ਆਏ ਉਧਰ ਕੈਟੀ ਵੀ ਹੈਗੀ, ਜਾ ਕੈਟੀ ਬੈਠੀ ਹੋਵੇ ਹੋਵੇ ਆ।
ਉਹ
ਤੇ ਦਿਖਾ। ਓਏ
ਕੁੱਤੇ ਨੂੰ ਕਹਿਣ ਦੇ ਵੀ ਚੀਜ਼ੀ ਖਾਣਾ।
ਓਏ।
ਅਜੀ ਤੂੰ ਪੱਜਣਾ ਨੂੰ ਪੱਜਣਾ
ਹੈਂ? ਹਾਂ, ਹਾਏ ਹਾਏ, ਫੜ ਲੈ ਇਹਨੂੰ, ਹਾਏ ਫੜ ਲੈ Hargun ਨੂੰ।
ਪੱਟ ਗਿਆ ਈ।
ਭੱਜ ਗਿਆ ਵਾ? ਕਿੱਥੇ ਉਹ ਆਈਓ? ਆਵਾਜ਼ ਮਾਰ।
ਤੈਨੂੰ ਖਾਲਾ ਤੈਨੂੰ
ਹਾਂ, ਉਹਨੂੰ ਉਹਨੂੰ ਕਹ ਸਮੋਸੇ ਖਾ ਲਾ।
ਤੈਨੂੰ ਖਾਲਾ ਮੱਛ ਖਾਲਾ
ਮਾਰ ਆਵਾਜ਼, ਕਹਿ।
ਥੋੜਾ ਰੋਟੀ
ਸੁਣਦਾ ਨਹੀਂ ਡੋਗੀ? ਕਹਿੰਦੀ ਸੁਣਦਾ ਨਹੀਂ ਡੋਗੀ।
ਚਾਚੀ ਆਪੇ
ਆਪਣੇ ਘਰ ਚਲ ਗਿਆ। ਹਾਂ,
ਪਾਤੀ ਤੁਝੇ ਪਾਤ
ਭੱਜ ਕੇ ਚਲ ਗਿਆ ਈ? ਅੱਛਾ,
ਤੁਝੇ ਤੇ
ਮੈਂ ਰਿਪੀਟ ਤਾਂ ਪਤਾ ਕਿਹ ਵੇਲੇ ਕਿਉਂ ਗੱਲ ਕਰਦਾ, ਮੈਂ ਕਿਹਾ ਤੁਹਾਨੂੰ ਪ੍ਰੋਪਰ ਪਤਾ ਲੱਗ ਜਾਏ ਵੀ ਬੋਲਣ ਕੀ ਡਈ ਹੈ, ਕਿਉਂਕਿ ਹੁਣ ਇਹ ਤੇ ਮੈਨੂੰ ਪਤਾ ਕੀ ਗੱਲਾਂ ਕਰਨ ਡਈ ਹੈ।
ਤੁਝੇ ਆਪੇ ਕੋ ਚਲਾ
ਆ ਅੱਛਾ, ਫੜਨਾ ਉਹਨੂੰ ਮੈਂ, ਚਲ ਗਿਆ ਆਪਣੇ ਘਰ।
ਉਈ ਬੁੱਧੂ
ਹਾਏ ਓਏ ਕਬੂਤਰੂ ਲੈ, ਹੁਣ ਕਹਿੰਦੀ ਆ ਵੀ ਆਹ ਹੈਗਾ ਜੇ ਕਬੂਤਰੂ, ਕਹੋ ਕਬੂਤਰੂ।
ਬੁੱਧੂ
ਆਹੋ, ਉਹਨੂੰ ਫੱਲਾ ਨਾ, ਚੁੰਨੀਆਂ ਲੈ ਜਾ ਉਹ ਅੰਦਰ ਸਲੂਨ ਚੋਂ।
ਆਤਾ
ਹੈਂ,
ਪਤੇ ਤਨੀ ਮਾਤਿਆ
ਉਹਨੇ ਲੈ ਕੇ ਆਵਾਂ ਮੈਂ ਕੋ ਉਹਨੂੰ ਲੈ ਕੇ ਆਵਾਂ? ਉਹਨੇ ਮੈਨੂੰ ਮਾਰਨਾ ਹੀ। ਜਾ ਤੂੰ ਜਾ, ਤੁਸੀਂ ਜਾਓ ਜਾਓ।
ਨਹੀਂ ਨਹੀਂ ਨਹੀਂ
ਆਏ ਲੈ ਜਾ ਲੈ ਜਾ ਇਹਨੂੰ, ਫੱਕੇ ਫੜ ਲਾ ਅੱਗ ਨੂੰ।
ਆ ਦੋਦੀ ਚੱਪਲ
ਆ ਆ ਜਾ ਆ ਜਾ ਆ ਜਾ, ਆ ਜਾ ਫੱਕੇ ਲੈ ਜਾ।
ਦਾਦੀ ਬਾਤੀ ਲਿਆ
ਹਾਏ ਦੰਦੀ ਵੜਤੀ ਆ ਕਿੰਨੇ?
ਉਹਦੀ ਦੋਦੀ ਨੇ
ਅੱਛਾ ਡੋਗੀ ਨੇ, ਕਹਿੰਦੇ ਡੋਗੀ ਨੇ ਦੰਦੀ ਵੜਤੀ ਆ।
ਨੇ ਥੱਪਾ ਮਾਰ
ਕਿਉਂ ਥੱਪੜ ਕਿਉਂ ਮਾਰਾਂ ਉਹਨੂੰ?
ਉਹਤੇ ਥੱਪਾ ਮਾਰ ਮਾਰ ਕੇ
ਅੱਛਾ ਵੱਟ ਕੇ ਥੱਪੜ ਮਾਰਾਂ ਤੇਰੇ ਸਦਕੇ। ਕਿਉਂ
ਥੱਪੜ
ਨਹੀਂ ਮਾਰਨਾ ਮੈਂ? ਨਹੀਂ ਕਿੱਦਾਂ ਮਾਰਾਂ?
ਤਲ ਮਾਰ ਤਲ ਮਾਰ
ਅੱਛਾ ਏਦਾਂ ਮਾਰਾਂ, ਏਦਾਂ, ਅੱਛਾ ਏਦਾਂ ਮਾਰਾਂ। ਨਾ ਏਦਾਂ ਨਹੀਂ ਮਾਰਨਾ ਮੈਂ, ਮੈਂ ਕਿਉਂ ਮਾਰਾਂ? ਤੁਸੀਂ ਤੁਸੀਂ ਮਾਰੋ।
ਤਨੇ ਆਜੋ ਓਨਾ ਵੇ
ਉਹਨੂੰ ਪਤਾ ਅਸਲ 'ਚ ਤੁਹਾਨੂੰ ਮੈਂ ਦੱਸਾਂ ਇੱਕ ਚੀਜ਼ ਹੋਰ ਮੈਂ ਲੁਕਾ ਰੱਖਣ ਡਿਆ, ਪਤਾ ਕੀ ਆਂਦੀ? ਆਂਦੀ ਵੀ ਚੁੰਨੀ ਲੈ ਜਾ ਆਣ ਕੇ।
ਲਾ
ਉਹ ਉਹ ਵੇਲਾ ਕਹਿੰਦੀ ਕਹਿੰਦੀ ਵੀ ਚੁੰਨੀ ਲੈ ਲਾ ਆ ਜਾ।
ਅਜੇ ਤੇ ਲਾ ਲਾ
ਦੇ ਆਵਾਜ਼ ਉਹਨੂੰ, ਜ਼ੋਰ ਚ ਆਵਾਜ਼ ਦੇ।
ਚਲੋ ਚਾਲੂ ਚਾਲੂ
ਅੱਜ ਮਜ਼ਾ ਆਉਣ ਡਿਆ ਕਿ ਨਹੀਂ? ਇਹਦੀਆਂ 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 ਗੱਲਾਂ ਸੁਣਨ ਦਾ ਮਜ਼ਾ ਆਉਣ ਡਿਆ ਕਿ ਨਹੀਂ?
ਮੈਂ ਪੱਕੇ।
ਲਾ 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 ਕੋ
ਉਹ ਕਹਿੰਦੀ ਵੀ ਮੇਰੀ ਬਾਂਹ ਦੇ ਕੋਲੋਂ ਪਰਸ ਲੈ ਲਾ।
ਕਿੱਥੇ ਗਿਆ ਵਾ?
ਕਹਿ ਆ ਜਾ।
ਉਹ ਦਾਦੀ
ਨਹੀਂ ਹੁੰਦਾ। ਹਾਂ,
ਨੂੰ ਟੱਪਾ ਮਾਰੂ
ਥੱਪੜ ਮਾਰਾਂ ਉਹਨੂੰ? ਨਹੀਂ। ਅੱਜ ਮੈਨੂੰ ਵੀ ਬੜਾ ਮਜ਼ਾ ਆਉਂਦਾ ਗੱਲਾਂ ਸੁਣਦਾ, ਜਿੰਨੀਆਂ ਗੱਲਾਂ ਕਰਨ ਡਈ ਅੱਜ।
ਨੂੰ ਬੋਲੂ ਬੰਦੀ ਆ
ਕੀ ਆਂਦੀ ਆ? ਇਹ ਨਹੀਂ ਸਮਝ ਲੱਗੀ ਹੁਣ ਕੀ ਬੋਲ ਗਈ।
ਹਵਾ ਪੱਦੀ ਆ
ਅੱਛਾ, ਹਵਾ ਪੈਂਦੀ ਆ। ਅੱਛਾ ਅੱਛਾ, ਕਿਉਂ ਹਵਾ ਕਿਹੜੀ ਇੰਨੀ ਤੇਜ਼ ਆ?
ਕੋਲਾ
ਘੋੜਾ ਕਿੱਥੇ ਆ?
ਕੋਲਾ ਓਈ
ਕਿੱਥੇ ਘੋੜਾ? ਉਹ ਤੇ ਉਹ ਤੇ ਡੋਗੀ ਆ ਪੁੱਤ।
ਅਜਾ ਰੋਟੀ ਖਾ ਲਾ ਰੋਟੀ
ਕਹਿੰਦੀ ਆ ਜਾ, ਰੋਟੀ ਖਾ ਲਾ ਰੋਟੀ।
ਰੋਟੀ ਖਾ ਲਾ ਰੋਟੀ ਖਾ ਲਾ ਰੋਟੀ ਖਾ ਲਾ ਲੱਲਾ ਚੁੰਨੀ ਓ ਆਪੇ ਘਰ ਜਾ ਜਾਈ
ਆਪਣੇ ਘਰ ਚਲ ਗਿਆ ਉਹ।
ਆਪੇ ਘਰ ਜਾਈ।
ਚਲ ਗਿਆ, ਚਲ ਗਿਆ ਕਿ
ਨਾ
ਮੈਂ ਨੀ ਪੁੱਤ ਆਉਣਾ ਹੁਣ, ਮੈਂ ਥੱਕ ਗਿਆ ਵਾਂ, ਕਿੱਥੇ ਜਾਣਾ ਆ?
ਹਮ
ਮੇਰੇ ਤੇ ਨਾ ਮੇਰੀ ਜਾਨ ਨਹੀਂ ਛੱਡਦੀ ਵਾ ਮੈਨੂੰ, ਮੈਂ ਜਾਵਾਂ। ਮੰਮੀ ਇਹਦੀ ਇਹਦੇ ਨਾਲ ਕਦੇ ਜਾਂਦੀ ਨਹੀਂ ਆ।
ਤੋਂ ਤੋਂ
ਮੈਨੂੰ ਕਹਿੰਦੀ ਕਿੱਥੇ ਜਾਣਾ? ਡੋਗੀ ਕੋ ਮੈਂ ਨਹੀਂ ਜਾਣਾ। ਚੱਲ ਆ, ਹਵਾ ਵਗਣ ਡਈ, ਅੰਦਰ ਚੱਲੀਏ, ਠੰਡ ਆ। ਚੱਲ ਆ ਸਲੂਨ ਚੱਲੀਏ। ਮੈਂ ਚੱਲਿਆ, ਬਾਏ। ਚੰਗਾ ਫਿਰ ਮੈਂ ਚੱਲਿਆ, ਜਾ ਆਪੇ। ਹਾਏ ਡੋਗੀ ਆ ਗਈ, ਡੋਗੀ ਆ ਗਈ, ਡੋਗੀ ਆ ਗਈ, ਫੜੀ ਓਏ, ਡੋਗੀ ਆ, ਭੱਜ ਭੱਜ ਭੱਜ। ਹਾਏ ਆ ਗਈ, ਆ ਗਈ। ਓਏ ਹਾਏ ਭੱਜੋ, ਓਏ ਓਏ ਓਏ, ਭੱਜੋ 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 ਭੱਜੋ, ਡੋਗੀ ਆ ਗਈ। ਹਾਏ ਹਾਏ ਭੱਜ ਭੱਜ ਭੱਜ, ਹਾਏ ਹਾਏ ਭੱਜ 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 ਛੇਤੀ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਡੋਗੀ ਆ ਗਈ। ਹਾਏ ਵੜ ਜਾ ਅੰਦਰ, ਵੜ ਜਾ, ਵੜ ਜਾ, ਵੜ ਜਾ ਅੰਦਰ। ਕੀ ਕਰਨਾ ਆ?
ਉਹ ਦੱਚੇ ਮੈਂ
ਮੈਂ ਨਹੀਂ ਲੁਕਣਾ ਹੁਣ, ਬਸ ਮੈਂ ਨਹੀਂ ਲੁਕਣਾ। ਕਿਹੜਾ ਗਾਣਾ ਲਾਉਣਾ ਆ?
ਪੱਦ ਚਨੀ ਮਟਾ ਲਿਆ ਲਾਤੇ।
ਪੱਗ ਸੋਹਣੀ ਵੱਟਾਂ ਵਾਲੀ ਆ, ਉਹ ਲਾਉਣਾ ਗਾਣਾ? ਜਿਹੜਾ ਗਾਣਾ ਨੀ ਚੱਲਦਾ, ਉਹ ਤੇਰੀ ਪੱਗ ਸੋਹਣੀ, ਪੱਗ ਸੋਹਣੀ ਵੱਟਾਂ ਵਾਲੀ ਆ, ਹਾਏ ਮੇਰੀ ਜਾਨ ਕੱਢੇ ਜੱਚਦੀ ਵੀ ਬਾਹਲੀ ਆ, ਕਿਸਮਤ ਨਾ ਮਿਲਿਆ ਏ ਤੂੰ ਸੁੱਖਣਾ ਸੁੱਖ ਸੋ, ਪਤਾ ਨਹੀਂ ਏਦਾਂ ਕਰਕੇ ਗਾੜੀ ਗਾੜੀ ਨਹੀਂ ਹੁੰਦਾ।
ਓ ਮੈਂ ਇਦਾਂ ਕਰਦੀ ਆ।
ਦਾਦੀ ਕਿੱਦਾਂ ਮੱਛਰ ਦੀ ਆ? ਖਲਿਆ ਜਰਾ। ਅੱਗੇ ਸੰਦੀਪ ਨੂੰ ਵੀ ਕਹਿੰਦੀ, ਕਹਿੰਦੀ ਮੱਛਰ ਦੀ ਆ।
ਹਾਂ।
ਸੰਦੀਪ ਨੂੰ ਭਰਾਵਾ ਕਹਿੰਦੀ ਉੱਥੇ ਸਲੂਨ ਤੇ, ਕਹਿੰਦੀ ਮੱਛਰ ਦੀ ਆ।
ਹੋ ਆ ਵੇਖ ਮੇਰੀ ਜੁੱਤੀ ਨਹੀਂ ਥੱਲੇ।
ਚੁਗਲੀਆਂ ਚੁਗਲੀਆਂ ਚੁਗਲੀਆਂ।
ਜਿੰਨੇ ਕਲਾਇੰਟ ਹੁੰਦੇ ਸਾਰੇ ਉਹ ਤੁਹਾਨੂੰ ਕਹਿੰਦੇ ਤੁਹਾਡੀ ਮੈਡਮ ਦਾ ਰੇਟ ਰੇਟ ਨਾ ਜਿਹੜਾ ਬੜਾ ਹਾਈ ਹੈ, ਤਾਂ ਨਹੀਂ ਕਰੋ।
ਮੈਂ ਮੇਰੇ ਜੀ ਕੰਮ ਕੰਮ ਪੂਰਾ ਟੌਪ ਦਾ।
ਪਰ ਕੰਮ ਵੀ ਤਾਂ ਪ੍ਰੋਫੈਸ਼ਨਲ ਆ। So I get.
Just looking like a wow. ਨੇ ਕੰਮ ਭਾਬੀ ਨੂੰ ਪੁੱਛ ਲਓ ਵੀ।
ਰਾਏ। ਰਾਏ।
ਨੇ ਕਿ ਮੇਰੇ ਮੇਕਅਪ ਕੇ ਹੰਡ ਨਹੀਂ ਮਾੜਾ ਜਿਹਾ।
ਦੁਪੱਟਾ ਲੈ ਆਓ। ਮੇਰੀ ਗੱਲ ਸੁਣ ਰਾਏ, ਨਹੀਂ ਚਾਹ ਪਾਣੀ ਪੀਣਾ? ਤੂੰ ਹੀ ਮਨਾ ਕੀਤਾ, ਫਿਰ ਹੁਣ ਚੱਲ।
ਚਾਹ ਪੀਣਾ ਹੈ ਆਪਾਂ।
ਚੱਲ ਪਾ।
ਕੰਮ ਤੇ ਇੰਨਾ ਜੀ ਕੀਤਾ ਇਹ ਚਾਹ ਵਾਲੇ ਬੰਦੇ। ਅਰੇ ਉਹਦੇ ਚਾਰਜਰ ਦੇ।
ਹੁਣ ਮੇਰੇ ਕੋਲ ਬੋਲਿਆ ਨੀ ਜਾਣਾ।
ਕੋਈ ਨਹੀਂ ਬੋਲਿਆ ਜਾਣਾ, ਬੋਲੋ।
ਮੈਂ ਮੇਕਅਪ ਕਿਵੇਂ ਦਾ ਲੱਗਾ ਤੁਹਾਨੂੰ? ਬਹੁਤ ਵਧੀਆ ਤੁਹਾਡਾ ਮੇਕਅਪ ਲੱਗਾ ਮੈਨੂੰ ਅੱਜ।
Thank you.
ਕਿਹੜਾ ਫੋਨ ਆ?
ਆਈਫੋਨ।
ਆਈਫੋਨ? ਤੈਨੂੰ ਕਿੰਨੇ ਕਿਹਾ ਆਈਫੋਨ? ਇਹਨੂੰ ਪੁੱਛੀ ਕਾਸ਼ ਕਿਹੜਾ ਫੋਨ ਆ?
ਕਿਹੜਾ ਫੋਨ ਆ? ਕਿਹੜਾ ਫੋਨ ਆ Hargun?
ਕਾਟਾ।
ਨਹੀਂ, ਇਹਦਾ ਨਾਂ ਕੀ? ਕਿਹੜਾ ਫੋਨ ਕਹਿਣੀ ਉਹਨੇ? ਬੋਲ, ਕਿਹੜਾ ਫੋਨ ਆ ਇਹ?
ਨੰਮੇ ਦਾ।
ਆਈ ਆਈ।
ਨੰਮੇ।
ਆਈ।
ਆਈਫੋਨ ਆ?
ਹਾਂ।
ਕਿਹੜਾ ਫੋਨ?
ਆਈਫੋਨ।
ਆਈਫੋਨ।
ਆਪੇ ਕਹਿੰਦੀ ਪਹਿਲਾਂ, ਕਹਿੰਦੀ ਇਹ ਆਈਫੋਨ।
ਆਈਫੋਨ।
ਵੇਖ ਲਓ, ਉਹਨੂੰ ਫੋਨ ਦਾ ਹੀ ਪਤਾ ਲੱਗ ਗਿਆ ਯਾਰ।
ਸਾਹਿਬ ਇਹਨੂੰ ਪਤਾ ਲੱਗ ਗਿਆ ਕਿ ਆ ਭੁੰਜੇ ਨਾ ਮਾਰੇ ਕਰੇਗਾ।
ਕਹਿੰਦੀ ਇਹ ਆਈਫੋਨ ਆ।
ਆ ਫੜ ਲਓ ਭਰਾ।
ਮੈਨੂੰ ਕਹਿੰਦੀ ਤੇ ਮੈਂ ਫੇਰ ਵਲੌਗ ਸਟਾਰਟ ਕੀਤਾ। ਮੈਂ ਕਿਹਾ ਕਿਸੇ ਨੇ ਕਹਿਣਾ ਖਣੀ ਇਹਨਾਂ ਨੇ ਸਿਖਾਇਆ, ਪਰ ਆਪੇ ਕਹਿੰਦੀ ਮੰਮਾ ਇਹ ਆਈਫੋਨ ਆ। ਹਾਂ।
ਮੰਮਾ।
ਹਾਂਜੀ।
ਆਈਫੋਨ। ਮੰਮਾ, ਇਹ ਆਈਫੋਨ।
ਹਾਂ, ਆਈਫੋਨ ਆ।
ਸਾਰੇ ਆਈਫੋਨ ਆ।
ਸਾਰੇ ਆਈਫੋਨ ਆ।
ਚਲੀ ਆਈਫੋਨ।
ਇਹ ਕੀ ਆ? ਕੀ Hargun, ਆ ਕੀ?
ਆਈਫੋਨ ਕਾਪੀ।
ਕਾਪੀ।
ਧਿਆਨ ਨਾਲ ਸਿਰ ਨਾ ਬਣਾ ਲਈ।
ਮੰਮਾ, ਇਹ ਆਈਫੋਨ।
ਹਾਂ, ਆਈਫੋਨ ਆ। ਚਾਚੂ ਨੂੰ ਦੇ ਦੇ, ਚਾਚੂ ਦਾ, ਚਾਚੂ ਦਾ ਵਾ, ਚਾਚੂ ਨੂੰ। ਪਲ ਮੈਮ ਨੂੰ ਦਿਖਾਵਾਂਗੇ ਆਪਣੀ ਮੈਰਿਜ ਦੀ ਐਲਬਮ।
Hargun ਇਹ ਕੌਣ?
ਦੇਖੋ, ਫਿਰ ਦੱਸਿਓ ਕਿੱਦਾਂ ਦੀ ਲੱਗੀ।
ਓਕੇ। Hargun ਇਹ ਕੌਣ?
Hargun ਕਿਹਦੀ ਆ ਇਹ? ਕੌਣ ਆ?
ਮੰਮਾ।
ਇਹ ਕੌਣ?
ਪਾਪਾ।
Hargun.
ਬਾਦਨੀ।
ਕੀ ਕਹਿੰਦੀ? ਬੋਲਦੇ ਨਹੀਂ।
ਰੈਡੀ ਸੋਹਣੇ ਹੋਏ ਆ ਹਨਾ?
ਹੂੰ।
ਇੱਥੇ ਕੋਈ ਅੰਮ੍ਰਿਤਸਰ ਤੋਂ ਕਿਤੋਂ?
ਨਹੀਂ, ਲੁਧਿਆਣੇ ਤੋਂ ਆਏ ਸੀ ਦੀਦੀ, ਲੁਧਿਆਣੇ ਤੋਂ।
ਰੈਡੀ ਸੋਹਣਾ ਹੋਇਆ।
ਹੂੰ। ਜਦੋਂ ਐਲਬਮ ਦੇਖੀ ਉਦੋਂ ਯਾਦ ਆ ਜਾਂਦੀ ਹੈ ਨਾ
ਅੰਮਾ, ਅੰਮਾ।
ਪੁਰਾਣੇ ਦਿਨ।
ਪਾਪਾ Hargun.
ਪਾਪਾ।
ਟਾਈਮ ਇੰਨੀ ਜਲਦੀ ਬੀਤ ਜਾਂਦਾ। ਤਿੰਨ ਸਾਲ ਹੋਏ ਨੇ ਐਤਕੀ ਸਾਡੀ ਮੈਰਿਜ ਨੂੰ।
ਡੇਢ ਨਾ ਚਾਹੇ Hargun.
ਤੇ ਬੇਬੇ ਇੰਨੀ ਬਣੀ ਆ ਨਾ, ਵੇਖ ਲੈਂਦੇ ਤੂੰ ਤੇ ਬੜੀ ਵਾਰੀ ਵੇਖ ਲਈ ਹੈ।
ਓਏ ਭਾਬੀ ਭਾਬੀ
ਕਿਹੜੀ ਭਾਬੀ? ਦਾਦੀ ਪੁੱਤ,
ਭਾਬੀ ਓ
ਦਾਦੀ ਹੁੰਦੀ ਆ।
ਮਾਸੀ ਨੂੰ ਕਹਿਣ ਦੀ ਭਾਬੀ ਆ।
ਮੱਛੀ
ਆ ਵੀ ਦਾਦੀ ਜੇ, ਆ ਵੀ ਦਾਦੀ, ਉਹ ਵੀ ਦਾਦੀ, ਸਾਰੀਆਂ ਦਾਦੀਆਂ।
ਮੱਛੀ ਮੱਛੀ ਹਾਂ ਦਾਦੀ।
ਹਾਂ,
ਓ ਓਏ ਪਾਪਾ ਪਾਪਾ
ਹੂੰ ਹੂੰ ਪਾਪਾ।
ਮੈਂ ਚਲਾ
ਬੇਛਲਾ।
ਮੈਂ ਚਲਾ। ਦਮ ਦਾਦੇ ਦਮ ਦਾਦੇ।
ਹੂੰ ਹੂੰ।
ਹੈਂ
ਤੂੰ ਰੌਲਾ ਪਾਉਂਦੇ।
ਮੈਨੂੰ ਆਂਦੀ ਤੂੰ ਰੌਲਾ ਪਾਉਣ ਡਈ।
ਤੂੰ ਲਾਲਾ ਮਾਰੀ
ਖਲੋਇਆ ਤੈਨੂੰ ਮੈਂ ਬਹੁਤ ਤੁਸੀਂ ਰੌਲਾ ਪਾਉਣ ਡੇ ਕੋ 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 ਤੁਸੀਂ ਰੌਲਾ ਪਾਉਣ ਡੇ।
ਤੂੰ ਤੂੰ ਲਾਲਾ ਮਾਰੀ ਹੈ।
ਖਲੋਇਆ ਯਾਰ ਤੈਨੂੰ ਮੈਂ ਪ੍ਰਸ਼ਾਦ। ਹਰਗੁਣ ਹਰਗੁਣ ਤੇਰੇ
ਯਾਰ ਚੱਲਦਾ ਵੱਜ ਜਣੀ ਤੇਰੇ ਇੱਕ ਨੂੰ ਤੇ ਬੂਥੀ ਤੇ। ਜਾ ਲੱਡੂ ਸੌਂ ਜਾ ਹੁਣ, ਬਸ ਕਰ। ਜਾ ਸੌਂ ਜਾ ਹੁਣ। ਜਾ ਸੌਂ ਜਾ ਹੁਣ, ਤੈਨੂੰ ਡਿੱਗ ਪੈਣਾ ਤੂੰ ਹੁਣ ਭੁੰਜੇ।
ਲੈ ਵੇ ਹੋਏ ਥੱਲੇ ਉਤਰਨ ਲੱਗੀ ਹੁਣ। ਕਿੱਥੇ ਚੱਲੀ ਆ? ਨੰਗੇ ਪੈਰੀ ਉਤਰ ਆਈ ਓਏ। ਕੀ ਆ ਕੀ ਆ?
ਬਾਰਾਂ ਵੱਜ ਗਏ, ਤੂੰ ਭੈ ਡਿੱਗ ਪਾ ਨਾ, ਉਹ ਵੀ ਡਿੱਗ ਪਏ, ਬੱਤੇ ਕਰਦਾ ਬੰਦ। ਚੱਲ ਇੱਥੇ ਵੜ ਜਾ ਜੁੱਲੇ 'ਚ ਆ, ਉਹਨੇ ਤੇ ਮੈਂ ਤੈਨੂੰ ਮੈਂ ਰਾਏ ਪਾ ਦੇਣਾ ਇੱਕ। ਸੌਂ ਜਾ।
ਸੋਣਾ।
ਸੌਣਾ ਵੀ ਨਹੀਂ ਤੇ ਮੈਂ ਤੈਨੂੰ ਦੱਸਾਂ ਮਾਰ। ਸੌਂ ਜਾ ਹੁਣ, ਮੈਂ ਲਾਗੇ ਚੁੱਪ ਕੇ ਸੌਂ ਜਾ। ਸੌਂ ਜਾ ਹੁਣ, ਸੌਂ ਜਾ।
ਉਹਨੇ ਨੀ ਸੋਣਾ। ਚਲ ਚਲੋ।
ਕਿੰਨੇ ਤੋਂ ਕਹਿਣਾ ਦਾਦਾ ਨਹੀਂ ਨੀਂਦ ਆਈ, ਤੂੰ ਕਹਿ ਦੇ ਨਾ ਕਿ ਦਾਦਾ ਨਹੀਂ ਆਈ ਨੀਂਦ।
ਕਹਿ ਨਹੀਂ ਆਈ ਨੀਂਦ।
ਮੈਂ ਆਈ ਮੈਂ ਸੌਂ ਜਾ ਤੂੰ ਮੈਂ।
ਨਹੀਂ ਦੀ।
ਚੱਲ ਲਾਡੀ ਕਰ ਲਾ ਦਾਦੂ ਦਾਦੂ ਨੂੰ ਲਾਡੀ ਕਰ ਲਾ। ਹਾਂ, ਕਹਿੰਦਾ ਦਾਦੂ ਨਾ ਬਾਰਿਆ ਕਰ।
ਮੈਂ ਸੌਂ ਜਾ ਹੁਣ ਟੱਬਰ ਤੇਰਾ ਬਾਰਾਂ ਵੱਜ ਗਏ ਗਾ।
ਕਿ ਦਾਦੂ ਨਾ ਬਾਰਿਆ ਕਰ।
ਨਾ ਕਰ।
ਸੌਂ ਜਾ ਫਿਰ।
ਕਿ ਸੋਹਣਾ ਦਾਦੂ।
ਸੁਣਾ ਦਾਦੂ।
ਆਹੋ, ਨਾ ਬਾਰਿਆ ਕਰ।
ਆ ਫਿਰ ਸੌਂ ਜਾ ਫਿਰ।
ਨਾ ਬਾਇਆ ਕਰ।
ਸੌਂ ਜਾ ਪਿਆ ਹੁਣ।
ਦੁਲਾ ਤਜਾ ਵਨ ਟੂ ਦਾਦਾ ਕੁੱਟ ਗਿਓ।
ਓ ਗੋਚ ਗਿਆ।
ਟਕਾ ਆਪੇ ਆਪੇ ਸ਼ੂ।
ਆ ਪਿਆ ਪਸ਼ੂ।
ਆਪੇ ਆਪੇ ਮੈਨੂੰ ਤਜਾ।
ਹਾਂ, ਤੂੰ ਵੀ ਲੁੱਚ ਜਾ।
ਲਓ ਸੌਂ ਜਾ ਪੁੱਤ।
ਆਪੇ ਸ਼ੂ।
ਉਹ ਜੰਤਰੂ ਮੰਤਰੂ ਤੰਤਰੂ ਆਪੇ ਆਪੇ ਸੋ ਮੰਤਰ।
ਸੌਂ ਜਾ।
ਮਮਾ।
ਫੇਰ ਕਰ ਦਾਦੂ ਨੂੰ ਜੰਤਰੂ ਮੰਤਰੂ।
ਚਲੋ ਸੌਂ ਜਾ ਪੁੱਤ, ਹੁਣ ਲਾਈਟ ਲਗਾ ਬੰਦਾ। ਓਕੇ ਬਾਏ।
ਮੈਂ ਕਰੋ ਦਾਦ।
ਆਏ ਕੀ ਨਾ ਕਰੋ ਯਾਰ, ਲਾਤੀ ਆ। ਚੱਲ ਜਾ ਹੁਣ, ਮੈਂ ਬੰਦ ਲੱਗਾ ਕਰ।
ਇੱਧਰ ਆ ਹਰਗੁਣ।
ਲੋ ਏਡੀ ਢੀਠ ਕੀ ਆ ਹੋਵੇ। ਚਲੋ ਉਧਰ ਭੱਜ ਹੁਣ।